ਕਿੱਧਰ ਗਏ?
ਅੱਜ KVI blood bank ਦੇ 4 ਸਾਲ ਪੂਰੇ ਹੋਣ ਤੇ ਜਿਹੜਾ ਅੱਜ ਇਹਨਾਂ ਨੇ ਬਲੱਡ ਕੈਂਪ, ਆਪਣੀ ਬਲੱਡ ਕੈਂਪ ਇੱਥੇ ਬਲੱਡ ਬੈਂਕ 'ਚ ਲਾਇਆ ਔਰ ਸਾਰੀ ਟੀਮ ਵਧਾਈ ਦੇ ਪਾਤਰ ਨੇ। ਔਰ ਇਹਨਾਂ ਦੇ ਜਿਹੜੇ ਓਨਰ ਨੇ ਬਿਕਰਮਜੀਤ ਸਿੰਘ, ਉਹ ਬਹੁਤ ਹੀ ਇੱਕ ਸਮਾਜ ਸੇਵੀ ਕੰਮ ਕਰਦੇ ਨੇ। ਔਰ ਪਹਿਲੀ ਅਸੀਂ ਬਲੱਡ ਬੈਂਕ ਇਹੋ ਜਿਹੀ ਪੂਰੇ ਪੰਜਾਬ 'ਚ ਦੇਖੀ ਕਿ ਜਿਹੜੀ ਨਿਸ਼ਕਾਮ ਹੀ ਕਹਿ ਸਕਦੇ ਹਾਂ ਅਸੀਂ ਉਹਨੂੰ ਕਿ ਇੱਕ ਘੱਟ ਜਿਹਨਾਂ ਦੇ ਟੈਸਟਿੰਗ ਫੀਸ ਹੁੰਦੀ ਉਹ ਘੱਟ, ਬਹੁਤ ਜ਼ਿਆਦਾ ਘੱਟ ਆ ਔਰ ਬਹੁਤ ਵਧੀਆ ਇਹਨਾਂ ਦੇ ਉਪਰਾਲੇ ਡੇ ਬਾਈ ਡੇ ਚੱਲਦੇ ਰਹਿੰਦੇ ਆ। ਅੱਜ 4 ਸਾਲ ਪੂਰੇ ਹੋਣ ਤੇ ਅਸੀਂ ਜਿੱਥੇ ਅੱਜ ਬਲੱਡ ਇਹ ਅਸੀਂ ਹਰ ਕਾਲਜ 'ਚ ਆ ਕੇ, ਪਿੰਡਾਂ 'ਚ ਜਾ ਕੇ ਇਹਦਾ ਅਵੇਅਰਨੈਸ ਕਰਾਂਗੇ ਨੌਜਵਾਨ ਯੂਥ ਨੂੰ ਕਿ ਬਲੱਡ ਦੇਣਾ ਇੱਕ ਬਹੁਤ ਵਧੀਆ ਚੀਜ਼ ਹੈ, ਇੰਨਾ ਕੋਈ ਨੁਕਸਾਨ ਨਹੀਂ ਹੈ, ਇਹਦਾ ਬੈਨੀਫਿਟ ਹੀ ਹੈ ਅਤੇ ਸਾਨੂੰ ਵੀ ਬੈਨੀਫਿਟ ਮਿਲਦੇ ਔਰ ਸਾਡੇ ਬਲੱਡ ਨਾਲ ਕਈ ਲੱਖਾਂ ਦੀਆਂ ਜਾਨਾਂ ਵੀ ਬਚਦੀਆਂ ਵਾ। ਇੱਕ ਇਹੀ ਚੀਜ਼ ਹੈ ਜਿੱਥੇ ਕੋਈ ਜਾਤ ਪਾਤ ਨਹੀਂ, ਕੋਈ ਕੁਛ ਨਹੀਂ, ਲੋਗੋ ਲੱਗਾ ਹੁੰਦਾ, ਅਸੀਂ ਉਹ ਕਹਿੰਦੇ ਹਾਂ ਕਿ ਦੇ ਦਈਏ। ਜਦੋਂ ਜਾਤ ਪਾਤ ਦੇ ਦੇਖਦੇ ਅਸੀਂ ਧਰਮ ਦੇ ਨਾਂ 'ਤੇ ਲੋਕੀ ਜਿੱਥੇ ਵੰਡਦੇ ਆ, ਉੱਥੇ ਇੱਕ ਬਲੱਡ ਹੀ ਇਹੋ ਜਿਹੀ ਚੀਜ਼ ਹੈ ਜਿੱਥੇ ਸਾਨੂੰ ਜੋੜਦਾ ਵਾ। ਅੱਜ ਇੱਥੇ ਫਿਰ ਦੁਬਾਰਾ ਤੋਂ ਵਧਾਈ ਦੇ ਪਾਤਰ ਨੇ KVI blood bank ਦੀ ਸਾਰੀ ਟੀਮ।
ਮੇਰਾ ਨਾਮ ਮਨਜੀਤ ਸਿੰਘ ਹੈ। ਅੱਜ KVI blood bank ਤੇ 4 ਸਾਲ ਪੂਰੇ ਹੋਣ ਤੇ ਅੱਜ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ। ਸੋ ਸਰਦਾਰ ਬਿਕਰਮਜੀਤ ਸਿੰਘ ਜੀ, ਜੋ ਕਿ ਬਲੱਡ ਬੈਂਕ ਦੇ ਓਨਰ ਵੀ ਨੇ, ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਸੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ KVI blood bank ਇਹੋ ਜਿਹਾ ਜਿਹੜਾ ਬਾਕੀ ਬਲੱਡ ਬੈਂਕਾਂ ਨਾਲੋਂ ਟੈਸਟਿੰਗ ਫੀਸ ਵੀ ਘੱਟ ਹੈ ਔਰ ਇੱਥੇ ਨੀਡ ਜਿਹੜਾ ਪੇਸ਼ੈਂਟ ਆਉਂਦਾ ਵਾ, ਉਹਦੀ ਵੀ ਤਕਰੀਬਨ ਹੈਲਪ ਕੀਤੀ ਜਾਂਦੀ ਹੈ। ਸੋ ਮੈਂ ਤਕਰੀਬਨ ਸਾਰੇ ਨੌਜਵਾਨ ਵੀਰਾਂ ਨੂੰ ਇਹ ਬੇਨਤੀ ਕਰਾਂਗਾ ਕਿ 18 ਸਾਲ ਤੋਂ ਲੈ ਕੇ 60 ਸਾਲ ਤੱਕ ਦਾ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ ਵਾ। ਇਹਦੇ ਨਾਲ ਨਾ ਤਾਂ ਸਰੀਰ 'ਚ ਕੋਈ ਕਮੀ ਆਉਂਦੀ ਹੈ, ਨਾ ਕਿਸੇ ਕਿਸਮ ਦੀ ਕੋਈ ਮਹਿਸੂਸ ਕਮੀ ਹੁੰਦੀ ਹੈ। ਸੋ ਇਹੋ ਉਮੀਦ ਕਰਦੇ ਕਿ ਨੌਜਵਾਨ ਵੱਧ ਤੋਂ ਵੱਧ ਆ ਕੇ ਖੂਨਦਾਨ ਕੈਂਪ ਦੇ ਵਿੱਚ ਸਹਿਯੋਗ ਦੇਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਮਜੀਤ ਸਿੰਘ ਹੈ ਔਰ ਅੱਜ KVI blood bank, ਜੋ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਸੇਵਾਵਾਂ ਦਿੰਦਿਆਂ ਨੂੰ 4 ਸਾਲ ਪੂਰੇ ਹੋਏ ਨੇ, ਉਹਦੀ ਖੁਸ਼ੀ ਵਿੱਚ ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਦਾ ਬਹੁਤ ਉਤਸ਼ਾਹ ਮਿਲ ਰਿਹਾ ਹੈ ਔਰ ਇਹ ਅੰਮ੍ਰਿਤਸਰ ਸ਼ਹਿਰ ਵਾਸੀਆਂ ਲਈ ਇੱਕ ਬੜੀ ਸੇਵਾ ਦਾ ਕੰਮ ਕਰ ਰਹੀ ਹੈ ਸੰਸਥਾ ਇਹ ਬਲੱਡ ਬੈਂਕ, ਕਿਉਂਕਿ ਇਸ ਤਰ੍ਹਾਂ ਦਾ ਇਹ ਪਹਿਲਾ ਬਲੱਡ ਬੈਂਕ ਹੈ ਜੋ ਇੱਕ ਹਸਪੀਟਲ ਤੋਂ ਇਲਾਵਾ ਜੋ ਬਲੱਡ ਬੈਂਕ ਚੱਲ ਰਿਹਾ ਸਟੈਂਡ ਅਲੋਨ, ਪੰਜਾਬ ਵਿੱਚ ਸਿਰਫ ਇਸ ਤਰ੍ਹਾਂ ਦੇ ਦੋ ਬਲੱਡ ਬੈਂਕ ਹੀ ਹੈ, ਜਿਹਦੇ ਵਿੱਚ ਥੈਲੇਸੀਮੀਆ ਬੱਚਿਆਂ ਨੂੰ, ਲੋੜਵੰਦ ਜਿਨ੍ਹਾਂ ਕੋਲ ਫਾਈਨੈਂਸ਼ੀਅਲੀ ਵੀਕ ਨੇ, ਉਹਨਾਂ ਕੋਲ ਕੋਈ ਚਾਰਜ ਨਹੀਂ ਲਿਆ ਜਾਂਦਾ। ਔਰ ਖੂਨਦਾਨ ਵੈਸੇ ਵੀ ਇੱਕ ਅਜਿਹਾ ਦਾਨ ਹੈ ਜਿਸ ਦੇ ਨਾਲ ਆਪਾਂ ਕਿਸੇ ਦੀ ਜ਼ਿੰਦਗੀ ਵੀ ਬਚਾ ਸਕਦੇ ਹਾਂ ਔਰ ਆਪਣੇ ਸਰੀਰ ਨੂੰ ਇਹਦਾ ਬਹੁਤ ਫਾਇਦਾ ਹੈ।
ਬਾਅਦ ਚ ਕਰਾ ਲੈਂਦੇ ਹਾਂ ਕੱਲ੍ਹ, ਫਿਰ ਕਰਾਵਾਂਗੇ ਸ਼ਾਰਟ। ਸ਼ਾਰਟ ਬਾਅਦ ਚ ਕਰਾਂਗੇ। ਮੈਂ ਕਿਹਾ ਸ਼ਾਰਟ ਬਾਅਦ ਚ ਕਰਾ ਲੈਂਦੇ ਨਾ, ਸ਼ਾਰਟ ਕਰਨੇ ਹੀ ਆ, ਫਿਰ ਕਰਾ ਲੈਂਦੇ ਆ, ਸ਼ਾਰਟ ਆਪਣੇ ਕਰਾਵਾਂਗੇ।
ਸੋ ਮੈਨੂੰ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਸਾਡੀ ਸਾਰੀ ਟੀਮ ਨੂੰ ਬਲ ਬਖਸ਼ਣ ਕਿ ਵੱਧ ਤੋਂ ਵੱਧ ਇੱਦਾਂ ਦੀ ਸੇਵਾ ਕਰਦੇ ਰਹਿਣ।
ਵਗੈਰਾ ਵੀ ਕੋਈ ਆਉਂਦੀ ਹੈ ਉਹਦੇ 'ਚ?
ਦੇਖੋ, ਇਹ ਅਵੇਅਰਨੈਸ ਦੀ ਜ਼ਰੂਰਤ ਹੈ। ਕੋਈ ਇਹੋ ਜਿਹੀ ਵੀਕਨੈਸ ਨਹੀਂ ਹੁੰਦੀ ਬਲੱਡ ਦੇਣ ਦੇ ਨਾਲ। ਸਗੋਂ ਜਿੱਦਾਂ ਇੱਕ ਕੰਪਿਊਟਰ ਨੂੰ ਆਪਾਂ ਰਿਫਰੈਸ਼ ਕਰਦੇ ਨੇ, ਕੰਪਿਊਟਰ ਰਿਫਰੈਸ਼ ਹੋ ਜਾਂਦਾ, ਇੱਦਾਂ ਹੀ ਬਲੱਡ ਸਾਡੇ ਬੋਡੀ ਦਾ ਸਰਕਲ ਹੈ। ਖੂਨ ਵੈਸੇ ਵੀ ਸਾਡਾ 3 ਮਹੀਨੇ ਬਾਅਦ ਬਲੱਡ ਸੈੱਲ ਜਿਹੜੇ ਡੈੱਡ ਹੁੰਦੇ ਰਹਿੰਦੇ ਆ। ਜਦੋਂ ਅਸੀਂ ਕਿਸੇ ਨੂੰ ਖੂਨ ਦਿੰਦੇ ਆ, ਸਾਡੀ ਇਮਿਊਨਿਟੀ, ਜਿਹੜਾ ਰੈਗੂਲਰ ਖੂਨ ਦਾ ਦਾਨ ਕਰਨ ਵਾਲਾ ਵਾ, 88% ਚਾਂਸ ਹਾਰਟ ਦੀ ਬਿਮਾਰੀ ਤੋਂ ਉਹਦੇ ਘੱਟ ਜਾਂਦੇ ਨੇ। ਈਵਨ ਸਾਇੰਸ ਨੇ ਪ੍ਰੂਵ ਕਰ ਦਿੱਤਾ ਹੈ ਕਿ ਖੂਨਦਾਨ ਕਰਨ ਵਾਲਾ ਜਿਹੜਾ ਰੈਗੂਲਰ ਬੰਦਾ ਹੈ, ਕੈਂਸਰ ਵਰਗੇ ਸੈੱਲ ਨਹੀਂ ਉਹਦੇ ਬਣਦੇ। ਸੋ ਆਪਣੇ ਸਰੀਰ ਨੂੰ ਇਹਦਾ ਬੈਨੀਫਿਟ ਬਹੁਤ ਹੈ। ਇਹਦੇ ਨਾਲ ਜੋ ਆਪਾਂ ਖੂਨ ਦਿੰਦੇ ਹਾਂ, 24 ਤੋਂ 48 ਘੰਟਾ ਜਿਹੜਾ ਵੋਲੀਅਮ ਹੁੰਦਾ, ਕਿਉਂਕਿ 70% ਤੇ ਪਾਣੀ ਹੁੰਦਾ ਖੂਨ 'ਚ, ਉਹ ਤਾਂ ਸਾਡਾ ਪੂਰਾ ਹੋ ਜਾਂਦਾ ਵਾ। 2.5 ਤੋਂ 3 ਮਹੀਨੇ ਬਾਅਦ ਅਸੀਂ ਦੁਬਾਰਾ ਤਿਆਰ ਹੋ ਜਾਂਦੇ ਬਲੱਡ ਦੇ, ਜਿਹੜੇ ਸੈੱਲ ਹੁੰਦੇ ਨੇ ਉਹ ਵੀ ਪੂਰੇ ਹੋ ਜਾਂਦੇ ਨੇ।
ਸਰ, ਅੱਜ ਕਿਹੜੀ ਜਗ੍ਹਾ ਤੇ ਲੱਗਾ ਜੀ?
ਇਹ ਮਜੀਠਾ ਰੋਡ KVI blood bank ਹੈ ਸਾਡਾ, ਗੁਰੂ ਨਾਨਕ ਹਸਪੀਟਲ ਲਾਗੇ, ਉੱਥੇ ਬਲੱਡ ਕੈਂਪ ਚੱਲ ਰਿਹਾ।
ਹੁਣ ਤੱਕ ਸਰ ਕਿੰਨੇ ਕੁ ਲੋਕਾਂ ਨੇ ਬਲੱਡ ਡੋਨੇਟ ਕਰ ਲਿਆ?
ਨੀਅਰ ਅਬਾਊਟ 50 ਦੇ ਆਸ-ਪਾਸ ਹੋ ਚੁੱਕੇ ਨੇ, ਬਾਕੀ ਚੱਲ ਰਿਹਾ ਜੇ ਵੀ।
ਕਿੰਨੇ ਵਜੇ ਤੱਕ ਸਰ ਕੈਂਪ ਹੋਏਗਾ ਜੀ?
ਇਹ ਸ਼ਾਮੀ 6 ਵਜੇ ਤੱਕ ਹੈ ਜੀ।
ਠੀਕ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ, ਵੱਧ ਤੋਂ ਵੱਧ ਖੂਨਦਾਨ ਕਰੋ, ਵੱਧ ਤੋਂ ਵੱਧ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ। ਵੇਖੋ, ਸਾਡੇ ਨੌਜਵਾਨ ਜਿਹੜੀ ਪੀੜ੍ਹੀ ਹੈ, ਪੰਜਾਬ ਦੇ ਵਿੱਚ ਨੌਜਵਾਨੀ ਸੇਵਾ ਦੇ ਲਈ ਮਸ਼ਹੂਰ ਹੈ ਔਰ ਉਹ ਜਿਹੜਾ ਇੱਕ ਗਲਤ ਮੈਸੇਜ ਲੋਕਾਂ 'ਚ ਜਾ ਚੁੱਕਾ ਕਿ ਪੰਜਾਬੀ ਨਸ਼ੇੜੀ ਹੈ, ਮੈਂ ਉਹਨਾਂ ਨੂੰ ਵਿਖਾਉਣਾ ਚਾਹੁੰਦਾ ਵੀ ਆਹ ਵੇਖੋ, ਇੱਥੇ ਵੀ ਸੂਈਆਂ ਲੱਗੀਆਂ ਵਾ, ਪਰ ਇਹ ਸੂਈਆਂ ਦੂਜੇ ਦੀ ਜ਼ਿੰਦਗੀ ਬਚਾਉਣ ਲਈ ਪੰਜਾਬੀ ਲਾਏ ਨੇ, ਲਾ ਕੇ ਬੈਠੇ ਨੇ। ਔਰ ਇਹ ਜਿਹੜੇ ਮੈਸੇਜ ਤੁਹਾਡੇ ਚੈਨਲ ਦੇ ਰਾਹੀਂ ਮੈਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਕਿ ਜੀ ਇਹ ਧਰਤੀ ਹੈ, ਇੱਥੇ ਸੇਵਾ, ਇੱਥੋਂ ਕਣ ਕਣ ਦੇ ਵਿੱਚ ਸੇਵਾ ਮੌਜੂਦ ਹੈ ਔਰ ਲੋਕੀ ਸੇਵਾ ਕਰਦੇ ਨੇ। ਖੂਨਦਾਨ ਕਿਤੇ ਵੀ ਕਰੋ, ਕਿਸੇ ਵੀ ਬਲੱਡ ਬੈਂਕ 'ਚ ਕਰੋ, ਬਲੱਡ ਡੋਨੇਟ ਕਰਨਾ ਚਾਹੀਦਾ, ਕਿਉਂਕਿ ਸਾਡੇ ਇੱਥੇ ਥੈਲਾਸੀਮੀਆ ਵਾਰਡ ਵੀ ਹੈ ਔਰ ਇੱਥੇ ਬੀਇੰਗ ਅੰਮ੍ਰਿਤਸਰ ਇੱਕ ਟੂਰਿਸਟ ਹੋਣ ਕਰਕੇ ਇੱਥੇ ਬਹੁਤ ਦੂਰੋਂ ਦੂਰੋਂ ਲੋਕੀ ਵੀ ਆਉਂਦੇ ਨੇ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ। ਪ੍ਰੈਗਨੈਂਟ ਵਿਮਨਸ ਨੂੰ ਐਵਰੇਜ ਅੰਮ੍ਰਿਤਸਰ ਦੇ ਵਿੱਚ 150 100 ਯੂਨਿਟ ਇੱਕ ਦਿਨ ਦਾ ਜ਼ਰੂਰਤ ਹੈ। ਇਕੱਲੇ ਗੁਰੂ ਨਾਨਕ ਹਸਪਤਾਲ 'ਚ 25 ਇੱਕ ਦਿਨ 'ਚ ਸਿਰਫ ਪ੍ਰੈਗਨੈਂਸੀ ਲਈ ਬਲੱਡ ਚਾਹੀਦਾ ਹੈ। ਔਰ ਖੂਨਦਾਨ ਕਰਨ ਦੇ ਨਾਲ ਜਿੱਥੇ ਤੁਸੀਂ ਕਿਸੇ ਦੀ ਜ਼ਿੰਦਗੀ ਬਚਾਉਂਦੇ, ਕਿਉਂਕਿ ਕੋਈ ਅਜੇ ਤੱਕ ਮਸ਼ੀਨਰੀ ਜਾਂ ਕੋਈ ਫਾਰਮੂਲਾ ਨਹੀਂ ਬਣਿਆ ਜਿੱਥੋਂ ਖੂਨ ਬਣ ਸਕੇ। ਇਨਸਾਨ ਹੀ ਮਸ਼ੀਨਰੀ ਹੈ, ਇਨਸਾਨ 'ਚੋਂ ਹੀ ਖੂਨ ਬਣਦਾ ਹੈ ਅਤੇ ਇਹੋ ਹੀ ਆਪਾਂ ਇੱਕ ਅੱਗੇ ਕਿਸੇ ਨੂੰ ਵੰਡ ਸਕਦੇ ਹਾਂ।
ਅੱਗੋਂ ਵੀ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਬਿਲਕੁਲ ਜੀ, ਚੱਲਦਾ ਰਹਿੰਦਾ ਸਾਡਾ। ਕੋਈ ਵੀ ਸਾਡਾ ਸੰਪਰਕ ਕਰ ਸਕਦਾ, ਮਜੀਠਾ road KVI blood bank, Guru Nanak hospital ਲਾਗੇ। ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਜ਼ਰੂਰਤ ਹੋਵੇ, ਅਸੀਂ ਹਾਜ਼ਰ ਹਾਂ ਜੀ।